ਡਾਕਟਰਾਂ ਨੇ ਕਿਹਾ ਸੀ ਵੀ ਇਹਨੂੰ ਪਟਾਣਾ ਪਏਗਾ। ਕਿਹਾ ਹੀ ਨਹੀਂ ਵੀਰੇ, ਮੈਨੂੰ ਲੋੜ ਹੀ ਨਹੀਂ ਪਈ ਡਾਕਟਰ ਦੀ ਕੋਲੇ ਜਾਣ।
ਦੁਬਾਰੇ ਕੀੜਾ ਨਹੀਂ ਲੱਗਦਾ, ਇਸ ਚੀਜ਼ ਦੀ ਗਾਰੰਟੀ?
ਵੀਰੇ ਗਰੰਟੀ ਆ, ਮੈਂ ਕਿਹਾ 100%। ਇਹਦਾ ਨੁਕਸਾਨ ਵੀ ਕੋਈ ਨਹੀਂ ਹੈ। ਮਹਿੰਗੀ ਦਵਾਈਆਂ ਨੇ, ਡਾਕਟਰਾਂ ਕੋਲੇ ਜਾਣ ਵਾਸਤੇ ਕਿਸੇ ਕੋਲ ਪੈਸੇ ਨਹੀਂ ਹੁੰਦੇ, ਤਾਂ ਇਹ ਫ੍ਰੀ ਨੁਕਤਾ ਤੁਸੀਂ ਘਰੇ ਕਰ ਸਕਦੇ ਹੋ।
ਲਓ ਬਾਈ ਜੀ, ਜਿਸ ਵੀ ਬਾਈ ਦੀ ਭੈਣ ਦੀ ਜਾੜ ਨੂੰ ਕੀੜਾ ਲੱਗਿਆ ਹੋਇਆ, ਜਾੜ ਦਰਦ ਕਰਦੀ ਆ, ਬਾਈ ਅਸੀਂ ਲੱਭਿਆ ਬਾਈ ਜੀ ਬੜੀ ਮੁਸ਼ਕਲ ਦੇ ਨਾਲ। ਪੱਕਾ ਹੱਲ ਆ, ਘਰੇਲੂ ਨੁਸਖਾ ਬਾਈ ਜੀ। ਵੀਡੀਓ ਨੂੰ ਸਭ ਤੋਂ ਪਹਿਲਾਂ ਤਾਂ ਸ਼ੇਅਰ ਕਰ ਦਿਓ ਜੀ, ਤਾਂ ਕਿ ਕਿਸੇ ਦਾ ਭਲਾ ਹੋ ਸਕੇ ਬਾਈ ਜੀ। ਬਾਈ ਜੀ ਦੱਸੋ, ਜਿਹੜਾ ਨੁਸਖਾ ਤੁਸੀਂ ਚੱਕੀ ਫਿਰਦੇ ਹੋ, ਘਰੇਲੂ ਨੁਸਖਾ।
ਵੀਰ ਜੀ, ਮੇਰੀ ਜਾੜ ਦੇ ਵਿੱਚ ਦੋ ਕੀੜੇ ਲੱਗੇ ਸੀਗੇ ਤੇ ਇੱਕ ਇੱਧਰ ਸੀਗਾ ਜਾੜ ਦੇ ਵਿੱਚ ਕੀੜਾ ਤੇ ਇੱਕ ਇੱਧਰ ਸੀ।
ਅੱਛਾ ਜੀ।
ਤੇ ਮੈਂ ਇਦਾਂ ਹੀ ਰਸਤੇ ਦੇ ਵਿੱਚ ਜਾ ਰਿਹਾ ਸੀ ਤੇ ਇੱਕ ਮੈਨੂੰ ਸਾਧੂ ਸੰਤ ਨੇ ਦੱਸਿਆ ਸੀ ਕਿਸੇ ਨੇ, ਕਹਿੰਦਾ ਵੀ ਤੇਰੀ ਜਾੜ 'ਚ ਮੁੜ ਕੇ ਪੀੜ ਨਹੀਂ ਮਾਰੇਗੀ, ਤੂੰ ਇਹ ਕੰਮ ਕਰ।
ਅੱਛਾ।
ਮੈਂ ਕਿਹਾ ਜੀ ਦੱਸੋ ਕੀ ਹੈ ਜੀ? ਤਾਂ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਵੀ ਬਾਜ਼ਾਰ ਦੇ ਵਿੱਚੋਂ ਇੱਕ 20 ਰੁਪਏ ਦਾ ਗੰਢਿਆਂ ਦਾ ਕਣ ਲੈ ਆ, ਬੀਜ ਗੰਢਿਆਂ ਦਾ, ਜਿਹਨੂੰ ਆਪਾਂ ਕਹਿ ਦਿੰਨੇ ਆ ਪੰਜਾਬੀ ਭਾਸ਼ਾ ਦੇ ਵਿੱਚ ਗੰਢਿਆਂ ਦਾ ਬੀਜ।
ਠੀਕ ਹੈ।
ਇਹ ਪੰਸਾਰੀ ਕੋਲੋਂ ਮਿਲ ਜੇਗਾ ਤੁਹਾਨੂੰ, ਠੀਕ ਹੈ ਜੀ। ਭਾਵੇਂ ਜਿੰਨੀ ਮਰਜ਼ੀ ਜਾੜ ਤੁਹਾਡੀ ਦਰਦ ਕਰਦੀ ਹੋਵੇ, ਜਿੰਨਾ ਮਰਜ਼ੀ ਜਾੜ ਦੇ ਵਿੱਚ ਰੇਸ਼ਾ ਪੈਂਦਾ ਹੋਵੇ, ਜਿੱਡਾ ਮਰਜ਼ੀ ਭਾਵੇਂ ਕੀੜਾ ਲੱਗਿਆ ਜਾੜ, ਜਿੰਨਾ ਮਰਜ਼ੀ ਪੁਰਾਣਾ ਲੱਗਿਆ ਜੀ, ਤਾਂ ਤੁਸੀਂ ਇਹ ਘਰੇਲੂ ਨੁਕਤਾ ਜ਼ਰੂਰ ਕਰ ਲਿਓ ਵੀਰੇ। 2 ਤੋਂ 3 ਦਿਨਾਂ ਦੀ ਗੱਲ ਹੈ, ਤੁਹਾਨੂੰ ਰਿਜ਼ਲਟ ਪਹਿਲੇ ਦਿਨ ਹੀ ਆਉਣਾ ਸਟਾਰਟ ਹੋ ਜਾਏਗਾ। ਜੇ ਤੁਸੀਂ ਇਹ ਨੁਕਤਾ ਆਪਣੇ ਘਰੇ ਕਰ ਸਕਦੇ ਹੋ ਤਾਂ ਇਹ ਜ਼ਰੂਰ ਕਰਿਓ।
ਦੱਸੋ ਵੀਰੇ ਫਿਰ।
ਗੰਢਿਆਂ ਦਾ ਜਿਹੜਾ ਕਣ ਹੈ, ਉਹ ਤੁਸੀਂ ਇੱਕ ਗਲਾਸ ਦੇ ਵਿੱਚ ਅੱਗ ਪਾ ਲੈਣੀ ਆ, ਅੱਗ ਦੀ ਅੰਗਾਰੀ ਲੈ ਕੇ ਉੱਤੇ ਉਹਦਾ ਬੀਜ ਗੇਰ ਲੈਣਾ ਗੰਢਿਆਂ ਦਾ, ਤੇ ਉਹ ਜਿਹੜਾ ਬੀਜ ਹੈ, ਜਿਹੜਾ ਉਹਦਾ ਧੂੰਆਂ, ਉਹਦੇ ਉੱਪਰ ਤੁਸੀਂ ਗਲਾਸ ਦੇ ਉੱਪਰ ਮੂੰਹ ਕਰਕੇ ਤੇ ਜਿਹੜਾ ਉਹਦਾ ਧੂੰਆਂ ਉਹ ਤੁਸੀਂ ਮੂੰਹ ਦੇ ਵਿੱਚ ਲੈ ਲੈਣਾ। 2 ਮਿੰਟ ਤੁਸੀਂ ਆਪਣੇ ਮੂੰਹ ਦੇ ਵਿੱਚ ਉਹ ਧੂੰਆਂ ਰੱਖਣਾ।
ਠੀਕ ਹੈ।
ਉਸ ਤੋਂ ਬਾਅਦ ਉਹਨੂੰ ਧੂਏ ਨੂੰ ਬਾਹਰ ਕੱਢ ਦਿਓ, ਕੁਰਲੀ ਕਰ ਲਓ ਤੇ ਤੁਹਾਡਾ ਜਿਹੜਾ ਰੇਸ਼ਾ ਉਹ ਵੀ ਬਾਹਰ ਆਏਗਾ ਹੌਲੀ ਹੌਲੀ, ਤੇ ਜਿਹੜਾ ਕੀੜਾ ਲੱਗਿਆ ਤੇ ਜਿਹੜੀ ਦਰਦ ਹੁੰਦੀ ਹੈ ਜਾੜ, ਉਹਦੇ 'ਚ ਵੀ ਤੁਹਾਨੂੰ ਆਰਾਮ ਮਿਲੇਗਾ। ਤੇ ਵੀਰੇ 3 ਦਿਨ ਇਹ ਨੁਕਤਾ ਤੁਸੀਂ ਕਰ ਲਓ ਤੇ ਇਹ ਜਿਹੜਾ ਸਮਾਨ ਹੈ, ਬੀਜ ਆ ਗੰਢਿਆਂ ਦਾ, ਇਹ ਤੁਹਾਨੂੰ ਪੰਸਾਰੀ ਕੋਲੋਂ ਮਿਲ ਜੇਗਾ। 100% ਇਹਦਾ ਰਿਜ਼ਲਟ ਹੈ ਜੀ, ਘਰੇਲੂ ਨੁਕਤਾ, ਇਹਦਾ ਸਾਈਡ ਇਫੈਕਟ ਕੋਈ ਨਹੀਂ ਹੈਗਾ। ਭਾਵੇਂ ਤੁਸੀਂ ਦਵਾਈਆਂ ਲੈ ਲੈ ਕੇ ਪਰੇਸ਼ਾਨ ਹੋ ਗਏ ਹੋ, ਭਾਵੇਂ ਤੁਸੀਂ ਮਸਾਲਾ ਭਰਾ ਲਿਆ ਜਿਹੜਾ ਜਾੜ 'ਚ, ਭਾਵੇਂ ਟੋਪਾ ਰਖਾ ਲਿਆ, ਕੁਛ ਵੀ ਰਖਾ ਲਿਆ ਵੀਰੇ, ਇਹ ਤੁਸੀਂ ਘਰੇਲੂ ਨੁਕਤਾ ਜ਼ਰੂਰ ਕਰੋ।
ਠੀਕ ਹੈ ਜੀ।
ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਯਾਰਾਂ ਦੋਸਤਾਂ ਨੂੰ, ਮਿੱਤਰਾਂ ਨੂੰ ਸ਼ੇਅਰ ਕਰਿਓ ਤਾਂ ਕਿ ਕਿਸੇ ਹੋਰ ਭੈਣ ਭਰਾ ਦਾ ਭਲਾ ਹੋ ਜੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਿਹੜੀ ਆਉਣ ਵਾਲੀ ਵੀਡੀਓ ਆ ਤਾਂ ਕਿ ਤੁਹਾਡੇ ਤੱਕ ਪਹੁੰਚ ਸਕੇ।
ਤੇ ਵੀਰੇ ਇਹ ਦੱਸਿਓ, ਇਹ ਤੁਸੀਂ ਖੁਦ ਅਜ਼ਮਾਇਆ?
ਵੀਰੇ ਮੇਰੀ ਜਾੜ, ਇਹ ਸਾਈਡ ਮੇਰੀ ਜਾੜ ਸੁੱਜ ਕੇ ਏਡੀ ਹੋ ਗਈ ਸੀ। ਮੈਂ ਤੁਹਾਨੂੰ ਹੁਣ ਵੀ ਲਾਈਵ ਪ੍ਰੂਫ ਦਿਖਾ ਸਕਦਾ, ਮੇਰੀ ਜਾੜ ਦੇ ਵਿੱਚ ਇੰਨਾ ਸੁਰਾਖ।
ਅੱਛਾ ਜੀ।
ਜਦੋਂ ਮੈਂ ਪਾਣੀ ਪੀਂਦਾ ਸੀ, ਪਾਣੀ ਲੱਗਦਾ ਸੀ, ਤੱਤੀ ਚਾਹ ਪੀਂਦਾ ਸੀ, ਮਿੱਠਾ ਖਾਂਦਾ ਸੀ, ਉਹ ਲੱਗਦਾ ਸੀਗਾ। ਡਾਕਟਰਾਂ ਨੇ ਕਿਹਾ ਸੀ ਵੀ ਇਹਨੂੰ ਪਟਾਣਾ ਪਏਗਾ।
ਅੱਛਾ।
ਪੁਰਾਣੇ ਬਜ਼ੁਰਗ ਕਹਿ ਦਿੰਦੇ ਆ ਵੀ ਇਹ ਜਾੜ ਪਟਾਓਗੇ ਤਾਂ ਅੱਖਾਂ ਦੀ ਨਿਗਾਹ ਚਲੀ ਜਾਊਗੀ, ਅੱਖਾਂ ਦੇ ਉੱਤੇ ਇਫੈਕਟ ਪਏਗਾ। ਤਾਂ ਫਿਰ ਮੈਨੂੰ ਇੱਕ ਬਜ਼ੁਰਗ ਨੇ, ਇੱਕ ਸਾਧੂ ਸੰਤ ਨੇ ਇਹ ਨੁਕਤਾ ਦੱਸਿਆ ਸੀ, ਤਾਂ ਜਿਹੜਾ ਮੈਂ ਘਰੇ ਕੀਤਾ ਤੇ ਮੈਨੂੰ ਵੀਰੇ 2 ਦਿਨਾਂ ਦੇ ਵਿੱਚ ਇਹਦਾ ਰਿਜ਼ਲਟ ਮਿਲਿਆ, 2 ਦਿਨਾਂ ਦੇ ਵਿੱਚ।
2 ਦਿਨ ਦੇ ਵਿੱਚ?
2 ਦਿਨ ਦੇ ਵਿੱਚ।
ਉਸ ਤੋਂ ਬਾਅਦ ਤਾਂ ਨੀ ਡਾਕਟਰ ਕੋਲ ਗਏ?
ਉਸ ਤੋਂ ਬਾਅਦ ਮੈਂ ਗਿਆ ਹੀ ਨਹੀਂ ਵੀਰੇ, ਮੈਨੂੰ ਲੋੜ ਹੀ ਨਹੀਂ ਪਈ ਡਾਕਟਰ ਦੀ। ਮੈਨੂੰ ਲੋੜ ਹੀ ਨਹੀਂ ਹੈਗੀ ਡਾਕਟਰ ਕੋਲੇ ਜਾਣ ਦੀ।
ਦੁਬਾਰੇ ਕੀੜਾ ਨਹੀਂ ਲੱਗਦਾ, ਇਸ ਚੀਜ਼ ਦੀ ਗਾਰੰਟੀ?
ਵੀਰੇ ਗਰੰਟੀ ਆ, ਮੈਂ ਕਿਹਾ 100%, ਇਹਦਾ ਨੁਕਸਾਨ ਵੀ ਕੋਈ ਨਹੀਂ ਹੈਗਾ ਜੀ।
ਉਸ ਤੋਂ ਬਾਅਦ ਜਿੰਨੀ ਤੁਹਾਡੇ ਮੂੰਹ 'ਚ ਵਾਈ ਆ ਬਾਈ ਜੀ, ਉਹ ਸਾਰੀ ਬਾਹਰ।
ਜੀ। ਹਾਂ, ਜਿੰਨੀ ਵੀ ਸਮੈਲ ਆਉਂਦੀ ਹੋਵੇ, ਸਭ ਕੁਝ ਖਤਮ।
ਸਭ ਕੁਝ ਖਤਮ।
ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰੇ, ਤਾਂ ਕਿ ਕਿਸੇ ਹੋਰ, ਕਿਸੇ ਆਪਣੇ ਭੈਣ ਭਰਾ ਦਾ ਭਲਾ ਹੋ ਸਕੇ। ਅੱਜ ਕੱਲ ਮਹਿੰਗੀ ਦਵਾਈਆਂ ਨੇ, ਡਾਕਟਰਾਂ ਕੋਲੇ ਜਾਣ ਵਾਸਤੇ ਕਿਸੇ ਕੋਲ ਪੈਸੇ ਨਹੀਂ ਹੁੰਦੇ, ਤਾਂ ਇਹ ਫ੍ਰੀ ਨੁਕਤਾ ਤੁਸੀਂ ਘਰੇ ਕਰ ਸਕਦੇ ਹੋ। ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਸੇ ਹੋਰ ਭੈਣ ਭਰਾ ਦਾ ਭਲਾ ਹੋ ਜੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। Thank you.
ਧੰਨਵਾਦ।
ਧੰਨਵਾਦ।